ਬੱਸ ਸਟੈਂਡ ਦੇਖੋ ਸ਼ਹਿਰ ਦਾ ਮੂੰਹ ਹੁੰਦਾ, ਇੱਕ ਚਿਹਰਾ ਹੁੰਦਾ। ਸਾਡੇ ਦੀਨਾਨਗਰ ਦਾ ਬੱਸ ਸਟੈਂਡ ਦੀ ਦੇਖੋ, ਪਿਛਲੀ ਸਰਕਾਰਾਂ ਵੀ ਉਹ ਵੀ ਉਦਘਾਟਨ ਵੀ ਕਰਕੇ ਗਏ, ਬੜਾ ਕੁਝ ਹੋਇਆ, ਪਰ ਤੁਸੀਂ ਦੇਖ ਲਓ ਜਿਹੜੀ ਹੁਣ ਵੀ ਮੌਜੂਦਾ ਸਰਕਾਰ ਆ, ਤਿੰਨ ਸਾਲ ਹੋ ਗਏ ਆ, ਪਰ ਸਾਡੇ ਬੱਸ ਸਟੈਂਡ ਬਾਰੇ ਕਿਸੇ ਨੇ ਸੁਧ ਨਹੀਂ ਲਈ। ਤੁਸੀਂ ਦੇਖ ਰਹੇ ਹੋ ਕਿੰਨਾ ਮਾੜਾ ਹਾਲ ਆ। ਬਰਸਾਤ ਹੁੰਦੀ ਹੈ ਨਾ ਵਿਜੇ ਜੀ, ਪਿਛਲੇ ਦੋ ਦਿਨ ਪਹਿਲੇ ਬਰਸਾਤ ਦੇ ਪਾਣੀ ਪਾਣੀ ਇੱਥੋਂ ਲੰਘਿਆ ਨਹੀਂ ਜਾਂਦਾ, ਇੰਨਾ ਮਾੜਾ ਹਾਲ ਆ। ਸਰਕਾਰ ਵਾ- ਵਾਅਦੇ ਤੇ ਬੜੇ ਕਰਦੀ ਆ, ਅਸੀਂ ਬਹੁਤ ਕੁਝ ਕਰ ਰਹੇ ਹਾਂ, ਪਰ ਸਾਡੇ ਬੱਸ ਸਟੈਂਡ ਦਾ ਬਹੁਤ ਹੀ ਮਾੜਾ ਹਾਲ ਆ। ਸਾਡੇ ਬੱਸ ਸਟੈਂਡ ਦੇ ਦੂਰੋਂ ਦੂਰ ਪਿੰਡਾਂ ਦੇ ਕਾਫੀ ਮਿੰਟ ਲੱਗਦੇ ਆ, ਕਾਫੀ ਦੂਰੋਂ ਯਾਤਰੀ ਆਉਂਦੇ ਆ। ਇੱਥੇ ਨਾ ਬੈਠਣ ਦੀ ਠੀਕ ਤਰ੍ਹਾਂ ਕੋਈ ਜਗ੍ਹਾ ਹੈਗੀ ਆ। ਆ ਸ਼ੈੱਡ ਬਣੀ ਹੋਈ ਆ, ਉੱਥੇ ਪੱਖਾ ਤੱਕ ਨੀ ਲੱਗਿਆ, ਨਾ ਪੀਣ ਦੇ ਪਾਣੀ ਦਾ ਨਾ ਪ੍ਰਬੰਧ ਹੈਗਾ। ਦੀਨਾਨਗਰ ਸਾਡਾ ਇੱਕ ਇਤਿਹਾਸਿਕ ਸ਼ਹਿਰ ਆ, ਮਹਾਰਾਜਾ ਰਣਜੀਤ ਸਿੰਘ ਦੀ ਗਰਮੇ ਦੀ ਰਾਜਧਾਨੀ ਰਿਹਾ, ਬਹੁਤ ਹੀ ਵਧੀਆ ਸਾਡੇ ਸ਼ਹਿਰ ਆ, ਦੂਰੋਂ ਦੂਰੋਂ ਲੋਕੀ ਇੱਥੇ ਆਉਂਦੇ ਆ, ਪਰ ਤੁਸੀਂ ਦੇਖੋ ਬੱਸ ਸਟੈਂਡ ਦਾ ਬਹੁਤ ਮਾੜਾ ਹਾਲ ਆ। ਜੈ ਸ਼੍ਰੀ ਰਾਮ ਜੀ। ਬੱਸ ਸਟੈਂਡ ਦੇਖੋ ਸ਼ਹਿਰ ਦਾ ਮੂੰਹ ਹੁੰਦਾ, ਇੱਕ ਚਿਹਰਾ ਹੁੰਦਾ। ਸਾਡੇ ਦੀਨਾਨਗਰ ਦਾ ਬੱਸ ਸਟੈਂਡ ਦੀ ਦੇਖੋ, ਪਿਛਲੀ ਸਰਕਾਰਾਂ ਵੀ ਉਹ ਵੀ ਉਦਘਾਟਨ ਵੀ ਕਰਕੇ ਗਏ, ਬੜਾ ਕੁਝ ਹੋਇਆ, ਪਰ ਤੁਸੀਂ ਦੇਖ ਲਓ ਜਿਹੜੀ ਹੁਣ ਵੀ ਮੌਜੂਦਾ ਸਰਕਾਰ ਆ, ਤਿੰਨ ਸਾਲ ਹੋ ਗਏ ਆ, ਪਰ ਸਾਡੇ ਬੱਸ ਸਟੈਂਡ ਬਾਰੇ ਕਿਸੇ ਨੇ ਸੁਧ ਨਹੀਂ ਲਈ। ਤੁਸੀਂ ਦੇਖ ਰਹੇ ਹੋ ਕਿੰਨਾ ਮਾੜਾ ਹਾਲ ਆ। ਬਰਸਾਤ ਹੁੰਦੀ ਹੈ ਨਾ ਵਿਜੇ ਜੀ, ਪਿਛਲੇ ਦੋ ਦਿਨ ਪਹਿਲੇ ਬਰਸਾਤ ਦੇ ਪਾਣੀ ਪਾਣੀ ਇੱਥੋਂ ਲੰਘਿਆ ਨਹੀਂ ਜਾਂਦਾ, ਇੰਨਾ ਮਾੜਾ ਹਾਲ ਆ। ਸਰਕਾਰ ਵਾ- ਵਾਅਦੇ ਤੇ ਬੜੇ ਕਰਦੀ ਆ, ਅਸੀਂ ਬਹੁਤ ਕੁਝ ਕਰ ਰਹੇ ਹਾਂ, ਪਰ ਸਾਡੇ ਬੱਸ ਸਟੈਂਡ ਦਾ ਬਹੁਤ ਹੀ ਮਾੜਾ ਹਾਲ ਆ। ਸਾਡੇ ਬੱਸ ਸਟੈਂਡ ਦੇ ਦੂਰੋਂ ਦੂਰ ਪਿੰਡਾਂ ਦੇ ਕਾਫੀ ਮਿੰਟ ਲੱਗਦੇ ਆ, ਕਾਫੀ ਦੂਰੋਂ ਯਾਤਰੀ ਆਉਂਦੇ ਆ। ਇੱਥੇ ਨਾ ਬੈਠਣ ਦੀ ਠੀਕ ਤਰ੍ਹਾਂ ਕੋਈ ਜਗ੍ਹਾ ਹੈਗੀ ਆ। ਆ ਸ਼ੈੱਡ ਬਣੀ ਹੋਈ ਆ, ਉੱਥੇ ਪੱਖਾ ਤੱਕ ਨੀ ਲੱਗਿਆ, ਨਾ ਪੀਣ ਦੇ ਪਾਣੀ ਦਾ ਨਾ ਪ੍ਰਬੰਧ ਹੈਗਾ। ਦੀਨਾਨਗਰ ਸਾਡਾ ਇੱਕ ਇਤਿਹਾਸਿਕ ਸ਼ਹਿਰ ਆ, ਮਹਾਰਾਜਾ ਰਣਜੀਤ ਸਿੰਘ ਦੀ ਗਰਮੇ ਦੀ ਰਾਜਧਾਨੀ ਰਿਹਾ, ਬਹੁਤ ਹੀ ਵਧੀਆ ਸਾਡੇ ਸ਼ਹਿਰ ਆ, ਦੂਰੋਂ ਦੂਰੋਂ ਲੋਕੀ ਇੱਥੇ ਆਉਂਦੇ ਆ, ਪਰ ਤੁਸੀਂ ਦੇਖੋ ਬੱਸ ਸਟੈਂਡ ਦਾ ਬਹੁਤ ਮਾੜਾ ਹਾਲ ਆ।
ਇੱਥੇ ਨਸ਼ੇੜੀਆਂ ਨੇ ਅੱਡਾ ਬਣਾਇਆ ਦਾ।
ਨਸ਼ੇੜੀ ਦੇਖੋ ਬਹੁਤ ਮਾੜਾ ਹਾਲ ਆ। ਅਸੀਂ ਕਾਫੀ ਵਾਰੀ ਚਲੋ ਮੁੱਦਾ ਚੁੱਕਦੇ ਇਸ ਬਾਰੇ ਵੀ, ਪਰ ਕੋਈ ਹੱਲ ਨਹੀਂ ਹੈਗਾ। ਅਸੀਂ ਬਾਰ-ਬਾਰ ਇਹ ਕਹਿੰਦੇ ਸਾਡੇ ਬੱਸ ਸਟੈਂਡ ਦਾ ਸੁਧਾਰ ਹੋਣਾ ਚਾਹੀਦਾ। ਪਿਛਲੀ ਸ- ਸਰਕਾਰਾਂ ਨੇ ਇੱਥੇ ਬੜਾ ਕੁਝ ਹੋਇਆ, ਇੱਥੇ ਨੀਂਹ ਪੱਥਰ ਵੀ ਹੋਇਆ, ਪਰ ਕੋਈ ਹੱਲ ਨਹੀਂ ਹੋਇਆ।
ਹਵਾ 'ਚ ਹੀ ਸਾਰਾ ਕੁਝ।
ਹਵਾ ਜੀ ਇਹ ਤਿੰਨ ਸਾਲ ਵੀ ਹੋ ਗਿਆ ਸਫਾਈ ਤੇ। ਮੰਗ ਹੈ ਕਿ ਸਾਡਾ ਬੱਸ ਸਟੈਂਡ ਵਧੀਆ ਬਣਨਾ ਚਾਹੀਦਾ ਇੱਕ, ਜਿੱਦਾਂ ਬਾਕੀ ਸ਼ਹਿਰਾਂ ਦੇ ਵਿੱਚ ਬਣੇ ਹੋਏ ਆ, ਸਹੂਲਤਾਂ ਮਿਲੀ ਜਾਂਦੀਆਂ ਲੋਕਾਂ ਨੂੰ।
ਸਟੈਂਡ ਦਾ ਬਹੁਤ ਮਾੜਾ ਹਾਲ ਹੈ ਜੀ। ਬੱਸ ਸਟੈਂਡ ਇਹ ਦੀਨਾਨਗਰ ਸ਼ਹਿਰ ਇੱਕ ਬਹੁਤ ਅ, ਇਤਿਹਾਸਿਕ ਸ਼ਹਿਰ ਹੈ ਔਰ ਬੜੇ ਸਾਰੇ ਨਾਮੀ ਕਲਾਕਾਰ ਇੱਥੋਂ ਨਿਕਲੇ ਆ ਔਰ ਬੜੇ ਸਾਰੇ ਅ, ਬੜਾ ਨਾਂ ਹੈ ਦੀਨਾਨਗਰ ਦਾ ਆਪਾਂ ਕਹਿ ਸਕਦੇ ਹਾਂ। ਲੇਕਿਨ ਜਦੋਂ ਬੱਸ ਸਟੈਂਡ ਦਾ ਹਾਲਾਤ ਵੇਖੀਏ ਤੇ ਬਹੁਤ ਮਾੜਾ। ਇੱਥੇ ਥੋੜੀ ਜਿਹੀ ਬਾਰਿਸ਼ ਪੈਂਦੀ ਹੈ ਤੇ ਪਾਣੀ ਪਾਣੀ ਹੋ ਜਾਂਦਾ ਤੇ ਲੋਕਾਂ ਨੂੰ ਬਹੁਤ ਪਰੇਸ਼ਾਨੀ ਹੁੰਦੀ ਹੈ। ਬੱਚੇ ਸਕੂਲ ਜਾਣ ਵਾਲੇ ਜਿਹੜੇ ਆ ਪਿੰਡਾਂ ਚੋਂ ਆਉਂਦੇ ਆ, ਇੱਥੇ ਆ ਕੇ ਪਰੇਸ਼ਾਨੀ ਹੁੰਦੀ ਆ। ਸ਼ੈੱਡ ਹੈਗੀ ਆ, ਸ਼ੈੱਡ ਹੈਗੀ ਆ, ਛੋਟੀ ਜਿਹੀ ਸ਼ੈੱਡ ਹੈਗੀ ਆ, ਪਰ ਉਹਦਾ ਵੀ ਕੋਈ ਐਦਾਂ ਨਹੀਂ ਆ। ਦੇਖੋ ਖਲਾਰਾ ਪਿਆ, ਗੰਦਗੀ ਆ, ਕੁਛ ਹੈ ਨਹੀਂ। ਗੁਰਦਾਸਪੁਰ ਦਾ ਦੇਖੋ ਤੁਸੀਂ ਬੱਸ ਸਟੈਂਡ ਕਿੰਨਾ ਵਧੀਆ ਬਣਿਆ ਹੈਨਾ। ਹੋਰ ਸ਼ਹਿਰਾਂ ਦੇ, ਪਠਾਨਕੋਟ ਦੇ ਅਹ,
ਪਿੱਛੇ ਟੀਕੇ ਟੂਕੇ ਕਹਿੰਦੇ ਲਾਉਂਦੇ, ਨਸ਼ੇੜੀਆਂ ਨੇ ਅੱਡਾ ਬਣਾਇਆ ਦਾ।
ਉਹ ਸਰ ਕਰਦੇ ਆ, ਜਿਹੜੇ ਨਸ਼ੇੜੀ ਬੰਦੇ ਹੈਗੇ ਉਹ ਤੇ ਕਰਦੇ ਆ ਹੈਨਾ। ਉਹਨਾਂ ਨੂੰ ਤੇ ਛੁਪਣ ਲਈ ਜਗ੍ਹਾ ਚਾਹੀਦੀ ਆ, ਉਹ ਆਪਣਾ ਕੰਮ ਕਰਕੇ।
ਵਗੈਰਾ ਦਾ ਕੀ ਹਾਲ ਹੈ?
ਬਾਥਰੂਮ ਦਾ ਵੀ ਮਾੜਾ ਹੀ ਹਾਲ ਹੈ ਜੀ, ਮੁਸ਼ਕ ਆਉਂਦੀ ਹੈ ਇੱਥੇ ਗੋਡੇ ਗੋਡੇ। ਸਰਕਾਰਾਂ ਲਫ਼ਜ਼ੀ ਬਿਆਨ ਬਹੁਤ ਕੁਝ ਕਰਦੀਆਂ ਜੀ, ਲੇਕਿਨ ਪ੍ਰੈਕਟੀਕਲ ਜਦੋਂ ਆਂਦਾ ਨਾ ਤੇ ਪ੍ਰੈਕਟੀਕਲ ਤੁਹਾਡੇ ਸਾਹਮਣੇ ਆ, ਗਰਾਊਂਡ ਵਰਕ ਜ਼ੀਰੋ ਹੈ। ਬਸ ਜਦੋਂ ਵੋਟਾਂ ਮੰਗਦੀ ਹੈ ਤੇ ਉਦੋਂ ਵੱਡੇ ਵੱਡੇ ਦਾਅਵੇ ਹੁੰਦੇ ਆ, ਅਸੀਂ ਇਹ ਕਰਦੇ ਹਾਂ ਜੀ, ਅਸੀਂ ਇਹ ਕਰਦੇ ਹਾਂ, ਲੇਕਿਨ ਜਦੋਂ ਪ੍ਰੈਕਟੀਕਲ ਰੂਪ ਚ ਆਂਦਾ ਤੇ ਸਭ ਆਪਣਾ ਆਪਣਾ ਢਿੱਡ ਭਰਨ ਚ ਪਏ ਆ ਜੀ।